ਕਾਊਂਟ ਕਰ ਦੋ ਲੈਸ਼ਨਸ਼ ਨਹੀਂ ਤਾਂ ਨਾ ਨਾ ਕਾਊਂਟ ਕਰ ਦੋ ਹਾਂਜੀ ਸਰ ਜਿਹੜਾ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ ਉਹਦੇ ਬਾਰੇ ਬਰੀਫ ਕਰਿਓ ਜੀ ਦੇਖੋ ਜੀ ਸਾਨੂੰ ਪਤਾ ਹੈ ਜੇ ਕਿ ਕਮਿਸ਼ਨਰ ਜੀ ਤ੍ਰਿਲੰਗਰ ਵੱਲੋਂ ਇੱਕ ਇਨੀਸ਼ੀਏਟਿਵ ਜਿਹੜਾ ਐਕਟ ਕੀਤਾ ਗਿਆ ਹੈ ਜਿੰਨੇ ਵੀ ਸਕੂਲ ਹੈਗੇ ਐਜੂਕੇਸ਼ਨਲ ਸਕੂਲ ਹੈਗੇ ਉਹਦੇ ਉਥੇ ਜਿਹੜੇ ਬੱਚਿਆਂ ਦਾ ਜਿਹੜਾ ਸਕੂਲ ਦਾ ਟਾਈਮ ਖਤਮ ਹੁੰਦਾ ਉਸ ਵੇਲੇ ਜਿਹੜੀ ਇੱਕ ਕਾਫੀ ਇਸ਼ਿਊ ਆਉਂਦੇ ਹੈ ਐਸਕੂਲ ਲੈ ਕੇ ਜਿਹੜੀ ਇੱਕ ਲਗਭਗ ਲਗਭਗ 88 ਥਾਵਾਂ ਤੇ ਜਿਹੜੇ ਹੈਗੇ ਨਾਲ ਜੀ ਤੁਸੀਂ ਦੇਖ ਰਹੇ ਹੋ ਕਿ ਸਾਡੀ ਜਿਹੜੀ ਹੈ ਜੀ ਵਕਫ ਟੀਮਾਂ ਜਿਹੜੀ ਹੈ ਜੀ ਯੋਸ ਅਸ਼ਚੋਦ ਅਤੇ ਜਿਹੜੇ ਇਨਚਾਰਜ ਸਾਹਿਬਾਨ ਹੈ ਉਹ ਸਾਰੇ ਜਿਹੜੇ ਇਹਦੇ ਤੇ ਲੱਗੇ ਹੈਗੇ ਅਸੀਂ ਜਿਹੜਾ ਹੈਗਾ ਜੋ ਵੀ ਸਟਿਕ ਲਿਗ ਲੈਣਾ ਉਹ ਸਿਰ ਮਿਲ ਜਾਏਗਾ ਪਾਪਾ ਗੱਦੀ ਜਿਹੜਾ ਹੈਗਾ ਇੰਪਲੀਮੈਂਟੇਸ਼ਨ ਦਬਾ ਦੇ ਜੀ ਜੀ ਸਰ ਕਈਆਂ ਵੱਲੋਂ ਫੋਨ ਵੀ ਕਰਾਏ ਜਾ ਰਹੇ ਨੇ ਗੱਲਬਾਤ ਕਰਾਈ ਜਾ ਰਹੀ ਹੈ ਜਿਹੜਾ ਬੜਾ ਹੈਗਾ ਜਿਨਾ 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 ਕੋਲ ਕੋਈ ਕਾਗਜ਼ਾਤ ਨਹੀਂ ਹੈ ਜਾਂ ਨਵਾਂ ਪੇਟ ਨਹੀਂ ਹੈ ਉਹਨਾਂ ਦਾ ਅਸੀਂ ਬਾਉਂਡਰੀ ਕਰ ਰਹੇ ਹਾਂ ਬਾਕੀ ਜਿਹੜੇ ਵੀ ਹੁੱਲਣਵਾਗੇ ਉਹਨਾਂ ਦੇ ਸਰ ਜਿੱਦਾਂ ਕੀ ਸਰ ਕੋਈ ਸਪਾਰਸ਼ ਪਵਾ ਦਿੰਦਾ ਵਾ ਉਹਨੂੰ ਉਹਦੀ ਗੱਡੀ ਛੱਡ ਕੇ ਇੱਥੇ ਕੋਈ ਨਹੀਂ ਉਹ ਨਹੀਂ ਸਕਦਾ ਕਿੰਨੇ ਗੱਡੀਆਂ ਬੌਂਡ ਹੋ ਚੁੱਕੀਆਂ ਨੇ ਕਿੰਨੇ ਚੱਲਣਾ ਉਹ ਅਸੀਂ ਲੱਗੇ ਆ ਕਿ ਕਿਧਰ ਛੱਡਵਾ ਦੇ ਠੀਕ ਹੈ ਸਰ ਤੇ ਇਹ ਕਾਰ ਵੇ ਅੱਗੇ ਵੀ ਤੇ ਜਲਦੀ ਦੇਗੀ ਜੀ ਹਾਂ ਸਰ ਬਾਈ ਜੀ ਕੰਟੀਨਿਊ ਕਰ ਥੈਂਕ ਯੂ ਸਰ